ਵੈਰੀ ਸਾਡੇ ਸੀਨੇ ਦੇ ਵਿੱਚ ਸੂਲਾਂ ਚੋਭਦਾ ਏ, ਰੱਬ ਨਾ ਡੋਬੇ ਪੰਜਾਬ, ਪੰਜਾਬ ਨੂੰ ਸਿਸਟਮ ਡੋਬਦਾ ਏ। ਸਾਨੂੰ ਤਾਂ ਯਾਰ ਬਾਬਾ ਦੀਪ ਸਿੰਘ ਲੜਨਾ ਸਿਖਾ, ਜਿੰਨਾ ਟਾਈਮ ਸਾਹ ਨੇ ਨਾ ਪੰਜਾਬ ਨੂੰ ਕੋਈ ਉਜਾੜ ਸਕਿਆ ਨਾ ਉਜੜਨਾ। ਹਾਂ, ਤੁਸੀਂ ਡੇਗਦੇ ਹੋ, ਅਸੀਂ ਉਦੋਂ ਵੱਧ ਜ਼ੋਰ ਨਾਲ ਖੜੇ ਹੁੰਦੇ ਹਾਂ। ਅਸੀਂ ਫੁੱਟਬਾਲ ਹਾਂ, ਜਿੰਨਾ ਥੱਲੇ ਮਾਰੋਗੇ ਉਨਾ ਉੱਪਰ ਜਾਵਾਂਗੇ।
ਸਪਰਿੰਗ ਵਾਲਾ ਕੰਮ।
ਸਪਰਿੰਗ ਵਾਲਾ ਕੰਮ ਆ ਸਾਡਾ। ਇੰਨੀ ਚੜ੍ਹਦੀ ਕਲਾ ਯਾਰ ਬਾਈ। ਉਹ ਕਹਿੰਦਾ ਮਤਲਬ ਅੰਦਰੋਂ ਇੱਕ ਵਾਰ ਤਾਂ ਧਾਹ ਨਿਕਲਦੀ ਹੈ, ਕਹਿੰਦਾ ਸਰਕਾਰਾਂ ਨੇ ਕੁਛ ਨਹੀਂ ਕਰਨਾ, ਕਹਿੰਦਾ ਸੇਵਾ ਸਾਨੂੰ ਜਿਹੜੇ ਵੀ ਸੰਸਥਾਵਾਂ ਨੇ ਦੇਈ ਜਾਣੀ ਹੈ, ਹੜ੍ਹ ਆਈ ਜਾਣੇ ਨੇ, ਅਸੀਂ ਡੁੱਬੀ ਜਾਣਾ। ਯਾਰ ਇਹ ਗੱਲ ਕਹਿਣੀ ਇੱਕ ਸਰਕਾਰ ਦੇ ਮੂੰਹ ਤੇ ਚਪੇੜ ਹੈ।
ਬਹੁਤ ਡੂੰਘੀ ਗੱਲ ਆ।
ਪਾਣੀ ਕਹਿੰਦਾ ਡੱਕੇ ਨਹੀਂ ਜਾਂਦੇ, ਪਰ ਜਦੋਂ ਪੰਜਾਬੀ ਫਿਰ ਖੜਦੇ ਆ ਨਾ, ਫਿਰ ਡੱਕ ਲੈਂਦੇ ਆ, ਬੰਨਾਂ ਨੂੰ ਵੀ ਡੱਕ ਲੈਂਦੇ ਆ। ਜੇ ਆ ਗਏ ਫਿਰ ਉਹਦੇ ਚੋਂ ਬਚਾਉਣਾ ਕਿਵੇਂ ਤੇ ਬਚਣਾ ਕਿਵੇਂ ਆ, ਬਚਾ ਲੈਂਦੇ ਆ। ਸਾਡਾ ਜਜ਼ਬਾ ਗੁਰੂਆਂ ਸਾਹਿਬ, ਗੁਰੂ ਸਾਹਿਬ ਪਰਿਵਾਰ ਵਾਰ ਗਏ। ਇੱਕ ਖੂਬਸੂਰਤੀ ਆ ਬਈ ਪੰਜਾਬ ਦੀ, ਅਸੀਂ ਇੱਕ ਦੂਜੇ ਨੂੰ ਕਿੰਨਾ ਮਰਜ਼ੀ ਕ੍ਰਿਟੀਸਾਈਜ਼ ਕਰੀਏ, ਕਲਾਕਾਰ ਵੀ ਟਰੋਲ ਹੁੰਦੇ ਆ, ਪੋਲੀਟੀਕਲ ਵੀ ਬਹੁਤ ਕੁਝ ਚੱਲਦਾ, ਪਰ ਜਦੋਂ ਵੀ ਕਦੇ ਮੁਸੀਬਤ ਪਈ ਆ, ਕੋਈ ਪੀੜ ਪਈ ਆ, ਉਦੋਂ ਸਾਰਾ ਪੰਜਾਬ ਇੱਕ ਹੋ ਜਾਂਦਾ। ਪਿਛਲੇ ਸਾਲ ਉਦੋਂ ਤੇਜ਼ ਕੀ ਹੈ, ਸਾਨੂੰ ਯਾਰ ਅਠਾਹਠ ਸੌ ਰੁਪਇਆ ਦੇ ਰਹੇ ਹੋ ਤੁਸੀਂ, ਉਹ ਵੀ ਕਿਸੇ ਨੂੰ ਮਿਲਿਆ ਕਿਸੇ ਨੂੰ ਨਹੀਂ। ਸਾਡੀ ਸੱਤ ਹਜ਼ਾਰ ਦਾ ਲਵਾਈ ਹੈ ਝੋਨੇ ਦੀ। <laughs> ਤੁਸੀਂ ਤੁਸੀਂ ਯਾਰ ਤੁਸੀਂ ਜਾਂ ਤਾਂ ਤੁਸੀਂ ਤਾਂ ਮਜ਼ਾਕ, ਮਤਲਬ ਕਹਿੰਦੇ ਨਾ ਵੀ ਮਜ਼ਾਕ ਕਰਨਾ, ਘਰ ਦੇ ਬਾਹਰ ਕਿਸੇ ਨੂੰ ਜਾਣ ਕੇ ਟਿੱਚਰ ਮਾਰਨੀ, ਟੌਂਚ ਮਾਰਨੀ, ਇਹ ਤੁਸੀਂ ਸਾਡੇ ਨਾਲ ਉਹ ਮਾਰਦੇ ਹੋ।
ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਇਸ ਵੇਲੇ ਹਾਂ ਅਸੀਂ, ਜਿੱਥੇ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਤਾਂ ਉੱਥੇ ਇੱਕ ਪੰਜਾਬੀਆਂ ਦੇ ਲਈ ਸੁੱਖ ਦੀ ਗੱਲ ਇਹ ਰਹੀ ਕਿ ਕਲਾਕਾਰ ਭਾਈਚਾਰਾ ਪੰਜਾਬੀਆਂ ਦੇ ਨਾਲ ਆਣ ਖੜ ਗਿਆ। ਮੈਨੂੰ ਲੱਗਦਾ ਸ਼ਾਇਦ ਉਹਨਾਂ ਹਾਲੇ ਤੱਕ ਪੈਸਾ ਪੰਜਾਬੀਆਂ ਦੇ ਲਈ ਮੀਂਹ ਵਾਂਗ ਜਿਵੇਂ ਵਰਾਇਆ ਕਲਾਕਾਰਾਂ ਨੇ ਨਾ, ਸ਼ਾਇਦ ਹਾਲੇ ਤੱਕ ਸਰਕਾਰ ਨੇ ਦਾ ਵੀ ਨਹੀਂ ਲੱਗਾ ਹੋਣਾ ਜਿੰਨਾ ਕਲਾਕਾਰਾਂ ਨੇ ਮੀਂਹ ਵਾਂਗ ਵਰਾਤਾ। ਬਾਈ Galav Waraich ਹੋਰੀ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਵੀ ਪਹਿਲੇ ਦਿਨ ਤੋਂ ਜਿਹੜੇ ਹੈਗੇ ਨੇ ਉਹ ਕਲਗੀਧਰ ਟਰਸਟ ਬੜੂ ਸਾਹਿਬ ਦੇ ਨਾਲ ਲੱਗੇ ਹੋਏ ਨੇ ਸੇਵਾ ਦੇ ਲਈ। ਬਾਈ, ਸਭ ਤੋਂ ਪਹਿਲਾਂ ਸਵਾਗਤ ਆ rmb television ਤੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤਲਬ ਇੱਕ ਗੱਲ ਤੋਂ ਤਾਂ ਮੰਨਦੇ ਹੋ ਕਿ ਕਲਾਕਾਰ ਭਾਈਚਾਰੇ ਨੂੰ ਮਤਲਬ ਆਵਾਜ਼ ਵੀ ਨਹੀਂ ਵੱਜੀ, ਪਰ ਇਹ ਦੇਖਿਆ ਕਿ ਯਾਰ ਸਾਡਾ ਪੰਜਾਬ ਦੁੱਖ ਦੀ ਘੜੀ ਦੇ ਵਿੱਚ ਆ ਤੇ ਕਲਾਕਾਰ ਭਾਈਚਾਰੇ ਨੇ ਮੀਂਹ ਵਾਂਗੂ ਪੈਸਾ ਭਰਾਤਾ।
ਬਿਲਕੁਲ ਵੀਰੇ, ਕਿਉਂਕਿ ਕਲਾਕਾਰਾਂ ਨੂੰ ਬਣਾਇਆ ਵੀ ਪੰਜਾਬ ਨੇ ਹੈ, ਪੰਜਾਬੀਆਂ ਨੇ ਬਣਾਇਆ।
ਹਾਂ ਹਾਂ
ਦੂਜੀ ਗੱਲ ਹੈ ਕਿ ਜਿਵੇਂ ਜਿਵੇਂ ਦਰਦ ਆਮ ਲੋਕਾਂ ਦੇ ਸੀਨੇ 'ਚ ਉੱਠਦਾ, ਉਹੀ ਡੀ ਐਨ ਏ, ਉਹੀ ਖੂਨ ਕਲਾਕਾਰਾਂ 'ਚ ਵੀ ਹੈ। ਤਾਂ ਉਹ ਦਰਦ ਜਿਹੜਾ ਹੁੰਦਾ ਤੇ ਖੜਨਾ ਫਰਜ਼ ਵੀ ਬਣਦਾ, ਜ਼ਰੂਰੀ ਵੀ ਹੈ, ਤੇ ਆਪ ਮੁਹਾਰੇ ਉਹ ਜਿਹੜਾ ਖੂਨ ਦਾ ਜਦੋਂ ਉਬਾਲੇ ਮਾਰਦਾ ਤੇ ਖੜ ਜਾਂਦੇ ਆ ਕਲਾਕਾਰ, ਹਮੇਸ਼ਾ ਹੀ ਖੜਦੇ ਆ।
ਹੂੰ ਹੂੰ ਤੁਹਾਡੀਆਂ ਕੁਝ ਲਾਈਨਾਂ ਤੁਸੀਂ ਮੈਨੂੰ ਉੱਥੇ ਸੁਣਾ ਰਹੇ ਸੀ ਪੰਜਾਬ ਦੇ ਲਈ, ਤਾਂ ਮੈਂ ਚਾਹੂੰਗਾ ਉਹ ਜ਼ਰੂਰ ਜਿਹੜੀਆਂ ਹੈ ਤੁਸੀਂ ਸਾਂਝੀਆਂ ਕਰੋ।
ਹਾਂਜੀ, ਹਾਂ, ਉਹ ਕੱਲ੍ਹ ਹੀ ਪਾਈ ਹੈ ਮੈਂ, ਕਿਉਂਕਿ ਇਕਬਾਲ ਨੇ ਲਿਖ ਕੇ ਦਿੱਤੀਆਂ।
ਹਾਂ ਹਾਂ
ਕਹਿੰਦਾ ਵੀਰੇ, ਉਹਨੇ ਮੈਨੂੰ ਕਿਹਾ ਯਾਰ ਕੋਈ ਗੱਲ ਆਈ ਹੈ, ਤੇ ਮੈਂ ਕਿਹਾ ਹਾਂ ਇਹਨੂੰ ਮੈਂ ਪਾਉਣਾ।
ਹਾਂ
ਫਿਰ ਉਹਨੂੰ ਮੈਂ ਗਾ ਕੇ ਪਾਇਆ ਸੁਣਾਉਣਾ। ਕਹਿੰਦਾ ਹੂੰ, ਉਜਾੜ ਦੇਣਾ ਪੰਜਾਬ ਕਿਸੇ ਨੇ ਸਹੁੰ ਹੀ ਖਾਧੀ ਏ, ਭੁੱਲ ਜਾਂਦੇ ਧਰਤ ਗੁਰਾਂ ਦੀ, ਗੁਰਾਂ ਨੇ ਆਪ ਹੀ ਸਾਜੀ ਏ। ਵੈਰੀ ਸਾਡੇ ਸੀਨੇ ਦੇ ਵਿੱਚ ਸੂਲਾਂ ਚੋਭਦਾ ਏ, ਰੱਬ ਨਾ ਡੋਬੇ ਪੰਜਾਬ, ਪੰਜਾਬ ਨੂੰ ਸਿਸਟਮ ਡੋਬਦਾ ਏ। ਰੱਬ ਨਾ ਡੋਬੇ ਪੰਜਾਬ, ਪੰਜਾਬ ਨੂੰ ਸਿਸਟਮ ਡੋਬਦਾ ਏ, ਇਹ ਸਿਸਟਮ ਡੋਬਦਾ ਏ।
ਪਰ ਮੈਨੂੰ ਲੱਗਦਾ ਜੋ ਸਿਸਟਮ ਦੇ ਅੱਗੇ ਪੰਜਾਬ ਪੰਜਾਬ ਦੇ ਆਪਦੇ ਭਰਾ ਜਿਹੜੇ ਹੈਗੇ ਆਣ ਖੜੇ ਹੋ ਗਏ, ਹਰਿਆਣਾ, ਰਾਜਸਥਾਨ ਸਾਰੇ ਆਣ ਖੜੇ ਹੋ ਗਏ ਵੀ ਫਿਰ ਦੇਖ ਲਓ ਤੁਸੀਂ ਆਪਦਾ ਜ਼ੋਰ ਲਾ ਲਓ, ਅਸੀਂ ਆਪਦਾ ਲਾਉਣੇ ਆ।
ਬਈ ਜਦੋਂ ਵੀ ਵੱਡੇ ਵੱਡੇ ਬਈ ਗੋਰੇ ਕੱਢਤੇ, ਮੁਗਲਾਂ ਨਾਲ ਮੱਥਾ ਲਾਇਆ, ਤਾਂ ਫਿਰ ਇਹ ਪਾਣੀ ਕਹਿੰਦਾ ਡੱਕੇ ਨਹੀਂ ਜਾਂਦੇ, ਪਰ ਜਦੋਂ ਪੰਜਾਬੀ ਫਿਰ ਖੜ੍ਹਦੇ ਆ ਨਾ, ਫਿਰ ਡੱਕ ਲੈਂਦੇ ਆ, ਬੰਨਾਂ ਨੂੰ ਵੀ ਡੱਕ ਲੈਂਦੇ ਆ।
ਹਾਂ ਹਾਂ ਹਾਂ
ਜੇ ਆ ਗਏ ਫਿਰ ਉਹਦੇ ਚੋਂ ਬਚਾਉਣਾ ਕਿਵੇਂ ਤੇ ਬਚਣਾ ਕਿਵੇਂ ਆ, ਬਚਾ ਲੈਂਦੇ ਆ। ਸਾਡਾ ਜਜ਼ਬਾ ਗੁਰੂਆਂ ਸਾਹਿਬ, ਗੁਰੂ ਸਾਹਿਬ ਪਰਿਵਾਰ ਵਾਰ ਗਏ ਹਨਾ, ਤੇ ਅਸੀਂ ਤਾਂ ਆਪਣੇ ਕਹਿੰਦਾ ਵੀ ਸਾਡੀ ਤਾਂ ਚੀਚਿਆਂ ਚੋਂ ਲਹੂ ਵੀ ਨਹੀਂ, ਅਸੀਂ ਤਾਂ ਆਪਣੇ ਦਸਾਂ ਦਸਵੰਧ ਕੱਢਣੇ ਨੇ, ਆਪਣੀ ਮਿਹਨਤ ਕਰਨੀ ਆ ਤੇ ਸਾਰੇ ਯੂਨਾਈਟਿਡ ਹੋ ਕੇ ਹੈ ਨਾ, ਯੂਨਾਈਟ ਹੋ ਕੇ ਸਾਰੇ ਇਕੱਠੇ ਹੋ ਗਏ।
ਹੂੰ ਹੂੰ
ਇੱਕ ਖੂਬਸੂਰਤੀ ਆ ਬਈ ਪੰਜਾਬ ਦੀ।
ਹੂੰ
ਅਸੀਂ ਇੱਕ ਦੂਜੇ ਨੂੰ ਕਿੰਨਾ ਮਰਜ਼ੀ ਕ੍ਰਿਟੀਸਾਈਜ਼ ਕਰੀਏ, ਕਲਾਕਾਰ ਵੀ ਟਰੋਲ ਹੁੰਦੇ ਆ, ਪੋਲੀਟੀਕਲ ਵੀ ਬਹੁਤ ਕੁਝ ਚੱਲਦਾ, ਪਰ ਜਦੋਂ ਵੀ ਕਦੇ ਮੁਸੀਬਤ ਪਈ ਆ, ਕੋਈ ਪੀੜ ਪਈ ਆ, ਉਦੋਂ ਸਾਰਾ ਪੰਜਾਬ ਇੱਕ ਹੋ ਜਾਂਦਾ, ਇਕੱਠੇ ਹੋ ਜਾਂਦਾ।
ਬਿਲਕੁਲ। ਹਾਂ ਹਾਂ ਹਾਂ
ਸਾਰੇ ਆਪਣੇ ਗਿਲੇ ਸ਼ਿਕਵੇ, ਦੁੱਖ ਤਕਲੀਫਾਂ ਭੁੱਲ ਕੇ ਸਾਰੇ ਜੁੱਟ ਜਾਂਦੇ ਆ ਕਿ ਪੰਜਾਬ ਨੂੰ ਦੁਬਾਰਾ ਆਪਣੇ ਪੈਰਾਂ ਸਿਰ ਕਿਵੇਂ ਕਰਨਾ।
ਹਾਂ।
ਤੇ ਉਹੀ ਅੱਜ ਫੇਰ ਮਾਹੌਲ ਜਾਹੋ ਜਲਾਲ ਵੇਖਣ ਨੂੰ ਮਿਲਦਾ ਬਾਈ।
ਕਲਾਕਾਰ ਜਿਵੇਂ ਸੀਗਾ, ਕਲਾਕਾਰ ਟਰੋਲ ਹੁੰਦੇ ਆ, ਜਦੋਂ ਟਰੋਲਿੰਗ ਹੁੰਦੀ ਆ ਉਦੋਂ ਦੁੱਖ ਹੁੰਦਾ, ਦਰਦ ਹੁੰਦਾ ਕਿ ਟਰੋਲ ਕਰਦੇ ਨੇ, ਅੱਜ ਤਾਂ ਪੰਜਾਬ ਦੇ ਨਾਲ ਆਣ ਖੜ ਗਏ ਕਿ ਕਲਾਕਾਰ ਮਾਹੌਲ ਵਿਗਾੜਦੇ ਨੇ, ਕਲਾਕਾਰ ਐਸੇ ਗਾਣੇ ਕਰਦੇ ਨੇ, ਐਸਾ ਕੁਝ ਕਰਦੇ ਨੇ, ਪਰ ਮੈਨੂੰ ਲੱਗਦਾ ਅੱਜ ਉਹੀ ਕਲਾਕਾਰ ਆ ਕੇ ਖੜ ਗਏ।
ਜਦੋਂ ਸ਼ੁਰੂ ਸ਼ੁਰੂ 'ਚ ਨਾ, ਇਹ ਤੋਂ ਕਈ ਸਾਲ ਪਹਿਲਾਂ ਜਦੋਂ ਕਰੀ ਆ ਵੀ ਸੱਤ ਅੱਠ ਸਾਲ, ਉਦੋਂ ਦੁੱਖ ਹੁੰਦਾ ਸੀ।
ਹਾਂ
ਹੁਣ ਹੈਬਿਟ ਬਣ ਗਈ, ਕਿਉਂਕਿ ਟਰੋਲ ਵੀ ਯਾਰ ਆਪਣੇ ਭਰਾ ਹੀ ਨੇ ਹਨਾ। ਜੇ ਕਿਸੇ ਨੂੰ ਮੇਰੇ ਬਾਰੇ ਕੁਝ ਬੋਲ ਕੇ ਹੋ ਸਕਦਾ ਉਹਨੂੰ ਕਿੰਨੀ ਖੁਸ਼ੀ ਮਿਲਦੀ ਹੋਵੇ।
ਹੂੰ
ਦੂਜੀ ਗੱਲ ਹੈ, ਕਲਾਕਾਰ ਸੌਫਟ ਹਾਰਟਡ ਹੁੰਦੇ ਆ, ਇਹਨਾਂ ਨੇ ਅੱਗੋਂ ਰਿਪਲਾਈ ਨਹੀਂ ਕਰਨਾ, ਬੋਲਣਾ ਨਹੀਂ, ਤੇ ਉਹ ਬੰਦਾ ਆਪਣੇ ਗੁਬਾਰ 'ਚ ਵੀ ਕਈ ਵਾਰ ਸਰਕਾਰਾਂ ਦਾ ਗੁੱਸਾ ਹੁੰਦਾ ਜਾਂ ਆਪਣੇ ਪਰਿਵਾਰ ਦਾ ਗੁੱਸਾ, ਉਹ ਜੇ ਸਾਡੇ ਹੀ ਭੈਣ ਭਰਾ ਜੇ ਸਾਨੂੰ ਕਹਿ ਕੇ ਕੱਢ ਲੈਂਦੇ ਆ ਤਾਂ ਕੋਈ ਗੱਲ ਨਹੀਂ, ਹੈ ਤਾਂ ਆਪਣੇ ਹੀ ਆ।
ਹੂੰ ਹਾਂ
ਉਹ ਕਲਾਕਾਰਾਂ ਨੂੰ ਵੱਡੀਆਂ ਵੱਡੀਆਂ ਕੋਠੀਆਂ ਗੱਡੀਆਂ 'ਚ ਬਿਠਾਉਣ ਵਾਲੇ ਵੀ ਤਾਂ ਉਹੀ ਆ। ਤਾਂ ਉਹ ਸਾਰਾ ਪਿਆਰ ਆ, ਉਹਦੇ 'ਚ ਵੀ ਪਿਆਰ ਹੈ।
ਹਾਂ
ਹੋ ਸਕਦਾ ਕਿਸੇ ਦੀ ਕੋਈ ਗੱਲ ਤੋਂ ਨਾਰਾਜ਼ ਹੋਵੇ ਤਾਂ ਫਿਰ ਕਹਿਣਾ ਉਹਨਾਂ ਦਾ ਹੱਕ ਆ, ਤੇ ਉਹਨਾਂ ਨੂੰ ਕਹਿ ਕਹਿ ਲੈਂਦੇ ਆ।
ਹੂੰ ਹੂੰ ਪਰ ਕਲਾਕਾਰ ਭਾਈਚਾਰੇ ਮਤਲਬ ਤਾਂ ਹੀ ਖੜਾ ਵੀ ਜੇਕਰ ਪੰਜਾਬ ਆਬਾਦ ਆ ਫੇਰ ਹੀ ਅਸੀਂ ਆਬਾਦ ਆ, ਫੇਰ ਹੀ ਸਾਡੀ ਗਾਇਕੀ ਆਬਾਦ ਆ, ਫੇਰ ਹੀ ਸਾਡੀ ਕਲਾਕਾਰ ਇੰਡਸਟਰੀ ਆਬਾਦ ਆ।
ਇਹ ਤਾਂ ਬਿਲਕੁਲ ਵੀਰੇ, ਜਿੰਨੇ ਵੱਡੇ ਵੱਡੇ ਮਹਿੰਗੇ ਮਹਿੰਗੇ ਸ਼ੋਅ ਹਨਾ, ਜਿੰਨੇ ਵੀ ਵਿਆਹਾਂ ਸ਼ਾਦੀਆਂ 'ਚ ਜਿੱਥੇ ਦਸ ਦਸ ਲੱਖ, ਪੰਜ ਪੰਜ ਲੱਖ, ਪੰਦਰਾਂ ਪੰਦਰਾਂ ਲੱਖ, ਕਬੱਡੀ ਟੂਰਨਾਮੈਂਟਾਂ 'ਤੇ, ਪਿੰਡਾਂ ਦੇ ਮੇਲਿਆਂ 'ਚ, ਤਾਂ ਸਾਡੇ ਬਾਹਰਲੇ ਸੱਜਣ ਭਰਾ ਆਪਣੇ ਦਸਵੰਧ ਇਕੱਠੇ ਕਰਕੇ ਮੇਲੇ ਕਰਾਉਂਦੇ ਆ, ਟੂਰਨਾਮੈਂਟ ਕਰਾਉਂਦੇ ਆ।
ਹੂੰ
ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਬੰਦਾ ਆਪਣੇ ਧੀ ਪੁੱਤ ਦੇ ਵਿਆਹ 'ਤੇ ਲਾਉਂਦਾ, ਉਹਦੇ 'ਚੋਂ ਖੁਸ਼ੀਆਂ ਨੂੰ ਹੋਰ ਦੁੱਗਣੀਆਂ ਖੁਸ਼ੀਆਂ ਕਰਨ ਲਈ ਫਿਰ ਸਾਡੇ ਕਲਾਕਾਰਾਂ ਨੂੰ, ਸਾਡੇ ਵਰਗਿਆਂ ਨੂੰ ਸੱਦਦੇ ਆ।
ਹੂੰ
ਤਾਂ ਉਹ ਜਿਹੜੀ ਹੈ ਖੁਸ਼ੀ ਹੈ ਉਹ ਦੁੱਗਣੀ ਚੌਗਣੀ ਹੁੰਦੀ ਹੈ।
ਹੂੰ
ਤਾਂ ਉਹ ਆਪਣਾ ਫਰਜ਼ ਵੀ, ਹੱਕ ਵੀ ਸਾਡੇ 'ਤੇ ਸਮਝਦੇ ਆ, ਪਰ ਉਹ ਉਹਨੂੰ ਮੋੜਨਾ ਆਪਣੇ ਦਸਵੰਧ ਦੇ ਰੂਪ 'ਚ, ਫਿਰ ਐਂ ਹੀ ਆ ਨਾ, ਉਦੋਂ ਔਖੇ ਵੇਲੇ ਫਿਰ ਨਾਲ ਖੜਨਾ।
ਪਰ ਇਹ ਵੀ ਵੱਡਾ ਜਿਹੜਾ ਹੁੰਦਾ, ਜਿਵੇਂ ਰਣਜੀਤ ਬਾਵੇ ਬਾਈ ਹੋਰਾਂ ਨੇ ਵੀ ਬਾਹਰੋਂ ਹੀ ਕਹਿਤਾ ਸੀ ਕਿ ਆ ਜਿਹੜਾ ਹੁਣ ਸ਼ੋਅ ਲੱਗਣਾ ਹੈ, ਇਹ ਸ਼ੋਅ ਦੀ ਸਾਰੀ ਦੀ ਸਾਰੀ ਕਮਾਈ ਜਿਹੜੀ ਹੈ ਉਹ ਹੜ੍ਹ ਪੀੜਤਾਂ ਲਈ ਜਾਣਾ, ਮਤਲਬ ਆਪਣੇ ਸ਼ੋਅ ਦੀ ਪੂਰੀ ਦੀ ਪੂਰੀ ਕਮਾਈ ਵੀ ਵੱਡਾ ਜਿਹੜਾ ਹੁੰਦਾ।
ਬਹੁਤ ਵੱਡਾ ਜਿਗਰਾ ਹੁੰਦਾ ਵੀਰੇ। ਤੁਸੀਂ ਇਹ ਵੇਖੋ ਐਤਕੀ ਜੇ ਹੁਣ ਮਾਰ ਪਈ ਹੈ, ਜਿਹੜਾ ਕਲਾਕਾਰ ਜੇ ਸੀਜ਼ਨ 'ਚ ਪੰਜਾਹ ਵਿਆਹਾਂ ਦੇ ਸ਼ੋਅ ਲਾਉਂਦਾ ਸੀ, ਉਹਦੇ ਮਨ ਕਰੇ ਤੀਹ ਪੈਂਤੀ ਰਹਿ ਜਾਣਗੇ, ਕਿਉਂਕਿ ਜਿੱਥੇ ਹੁਣ ਜਿੱਥੇ ਲਾ ਲਓ ਸਾਰਾ ਪੰਜਾਬ ਹੀ ਆਲਮੋਸਟ ਡੁੱਬ ਗਿਆ, ਤਾਂ ਉਹ ਵਿਆਹਾਂ ਦੇ ਖਰਚੇ ਘਟਣਗੇ, ਵਿਆਹ ਅਗਲੇ ਸੀਜ਼ਨ 'ਤੇ ਜਾਣਗੇ, ਤਾਂ ਉਹਦਾ ਜਿਹੜਾ ਤੁਸੀਂ ਦੇਖੋ ਇੱਕ ਤਾਂ ਜੇਬ 'ਚੋਂ ਲਾ ਰਿਹਾ ਕਲਾਕਾਰ, ਜਿਹੜਾ ਅਗਲਾ ਸੀਜ਼ਨ ਆ ਉਹ ਰਹਿਣਾ ਵੀ ਡਾਊਨ ਹੈ।
ਹਾਂ ਹਾਂ ਬਿਲਕੁਲ। ਹੂੰ ਹੂੰ ਹੂੰ
ਪਰ ਜੇ ਪੰਜਾਬ ਆਬਾਦ ਹੈ ਤਾਂ ਕਲਾਕਾਰ ਆਬਾਦ ਹੈ, ਕਹਾਣੀ ਫਿਰ ਉੱਥੇ ਹੀ ਹੈ।
ਹਾਂ
ਤੇ ਜੇ ਇਹ ਪੈਰਾਂ ਸਿਰ ਖੜੇ ਹੋ ਗਏ ਇਹਨਾਂ ਨਾਲ ਆਪਾਂ ਸਗੋਂ ਹਾਲੇ ਤਾਂ ਵੀਰੇ ਕੁਛ ਵੀ ਨਹੀਂ, ਹੁਣ ਤਾਂ ਆਪਾਂ ਹੋਰ ਜ਼ੋਰ ਲਾਉਣਾ ਤਾਂ ਜੋ ਮੁੜ ਵਸੇਬਾ ਕਰਨ ਲਈ ਜਿਹੜੇ ਹੁਣ ਪਾਣੀ ਉਤਰਨਾ ਜਾਂ ਸਵੇਰੇ ਜਿਵੇਂ ਜਿਵੇਂ ਪਾਣੀ ਉਤਰਦਾ ਨਾ, ਘਰਾਂ ਦੇ ਵਿੱਚੋਂ ਜਿਹੜੇ ਖਾਸ ਕਰਕੇ ਬਾਰਡਰ 'ਤੇ ਘਰ ਨੇ, ਉਹ ਨਾ ਗਾਰੇ ਦੀ ਚਣਾਈ ਹੈ, ਉਹ ਮਿੱਟੀ ਖੁਰ ਗਈ ਅੰਦਰੋਂ ਸਾਰੀ।
ਹਾਂ ਹਾਂ ਹੂੰ ਬਿਲਕੁਲ। ਹੂੰ ਹਾਂ ਬਿਲਕੁਲ। ਹੂੰ
ਜਿਵੇਂ ਜਾਂ ਪਾਣੀ ਉਤਰਦਾ ਤੇੜਾਂ ਪੈ ਕੇ ਘਰ ਡਿੱਗਣੇ ਆ ਬਾਈ। ਹਾਲੇ ਤਾਂ ਪਾਣੀ ਦੀ ਊੜ ਜਿਵੇਂ ਖੜੇ ਆ, ਜਿਵੇਂ ਉਹ ਨਿਕਲ ਰਿਹਾ ਪਾਣੀ, ਉਹ ਤੇੜਾਂ ਆ ਕੇ ਉਹ ਘਰਾਂ ਨੂੰ ਬਾਈ ਰੀਬਿਲਡ ਕਰਨਾ।
ਹਾਂ ਹੂੰ
ਕਈ ਤਾਂ ਨਵੇਂ ਸਿਰੇ ਤੋਂ ਬਣਾਉਣੇ ਹੀ ਨਵੇਂ ਪੈਣੇ ਆ, ਕਈ ਰਿਪੇਅਰ ਹੋਣੇ ਆ, ਕੋਈ ਪਲੰਬਰ ਦਾ, ਟੂਟੀਆਂ ਦਾ, ਬਿਜਲੀ ਦਾ ਕੰਮ।
ਹੂੰ ਹੂੰ
ਉਸ ਤੋਂ ਬਿਨਾਂ ਵੀਰੇ ਇੱਥੇ ਮੈਂ ਨਾ ਸਾਰੇ ਅਸੀਂ ਜਦੋਂ ਹੁਣ ਵੇਖਦੇ ਹਾਂ ਇੰਨੇ ਦਿਨਾਂ ਦਾ, ਜਿਹੜੇ ਬਾਰਡਰ ਵਾਲੇ ਲੋਕ ਆ ਪ੍ਰਿਪੇਅਰ ਆ ਕਿ ਇਹਨਾਂ ਦੀਆਂ ਦੋ ਫਸਲਾਂ ਪਿੱਛੇ ਇੱਕ ਫਸਲ ਮਰਨੀ ਹੈ, ਤਿੰਨ ਹੋ ਗਈਆਂ ਚੌਥੀ ਮਰ ਗਈ, ਜਾਂ ਇੱਕ ਫਸਲ ਛੱਡ ਕੇ ਕਣਕ ਬਚ ਗਈ ਤਾਂ ਝੋਨਾ ਮਰ ਗਿਆ।
ਹੂੰ ਹੂੰ ਹਾਂ ਬਿਲਕੁਲ। ਹੂੰ
ਤਾਂ ਇਹਨਾਂ ਨੇ ਆਪਣਾ ਗੁਜ਼ਾਰਾ ਕਰਨ ਲਈ, ਆਪਣੀ ਜਿਹੜੀ ਹੈ ਜ਼ਿੰਦਗੀ ਚਲਾਉਣ ਲਈ ਪਸ਼ੂ ਰੱਖੇ ਆ, ਤਾਂ ਪਾਣੀ 'ਚ ਪਸ਼ੂ ਵੀ ਮਰ ਗਏ, ਬਹੁਤ ਲੋਕ ਪਸ਼ੂ ਮਰ ਗਏ।
ਹਾਂ ਹੂੰ
ਹੁਣ ਕੱਲ੍ਹ ਅਸੀਂ ਗਏ ਸੀ, ਇੱਕ ਮੱਝ ਸੂਣ ਵਾਲੀ ਸੀ ਸੂਈ ਤੇ ਉਹ ਬੱਚਾ ਉਹਦਾ ਗਿਰ ਗਿਆ ਤੇ ਉਹਨੂੰ ਜ਼ਹਿਰਬਾਦ ਜਿਹੜੀ ਹੁੰਦੀ ਉਹ ਹੋ ਗਿਆ, ਬਿਮਾਰੀ ਹੋ ਗਈ, ਹੁਣ ਬਚੇ ਨਾ ਬਚੇ। ਤਾਂ ਅਸੀਂ ਹੁਣ ਅਪੀਲ ਵੀ ਮੈਂ ਕਰਦਾ, ਅਸੀਂ ਆਪਣੇ ਵੱਲੋਂ ਵੀ ਲੱਗੇ ਹਾਂ ਵੀਰੇ, ਕਿ ਆਪਾਂ ਨਾ ਉਹਨਾਂ ਦੇ ਮੁੜ ਵਸੇਬੇ ਲਈ ਉਹਨਾਂ ਰੁਜ਼ਗਾਰ ਜਿਹੜੀ ਉਹਨਾਂ ਨੇ ਜ਼ਿੰਦਗੀ ਬਸਰ, ਦੇਖੋ ਅਨਾਜ ਪਹੁੰਚ ਜੂਗਾ, ਘਰ ਵੀ ਪੈ ਜਾਣਗੇ, ਬੱਚਿਆਂ ਦੀਆਂ ਫੀਸਾਂ, ਕੱਪੜਾ ਲੀੜਾ ਲਿਆਉਣਾ, ਉਹਦੇ ਲਈ ਖਰਚਾ ਚਾਹੀਦਾ।
ਹਾਂ ਬਿਲਕੁਲ। ਹੂੰ ਹੂੰ
ਤਾਂ ਉਹ ਖਰਚੇ ਵਾਸਤੇ ਅਸੀਂ ਕਿਹਾ ਕਿ ਜਿਹੜੇ ਘਰ ਦੇ ਚਾਰ ਡੰਗਰ ਸੀ, ਜੇ ਚਾਰੇ ਮਰ ਗਏ, ਉਹਨੂੰ ਇੱਕ ਡੰਗਰ ਮੱਝ ਲੈ ਕੇ ਦੇ ਦਈਏ, ਕਿਉਂਕਿ ਮੱਝ ਵੀਰੇ ਲੱਖ ਲੱਖ ਰੁਪਏ ਦੀ ਮੱਝ ਹੈ, ਆਪ ਨਹੀਂ ਵਿਚਾਰੇ ਲੈ ਸਕਦੇ।
ਹੂੰ ਬਿਲਕੁਲ ਬਿਲਕੁਲ।
ਤਾਂ ਉਹ ਵੀ ਕਿਸੇ ਨੂੰ ਇੱਕ ਮੱਝ, ਜੇ ਕਿਸੇ ਦੇ ਦੋ ਪਸ਼ੂ ਸੀ, ਇੱਕ ਬਿਮਾਰ ਹੋ ਗਿਆ ਜਾਂ ਦੁਧਾਰੂ ਪਸ਼ੂ ਨੂੰ ਹੀਗਾ, ਉਹਨੂੰ ਕੋਈ ਦੁਧਾਰੂ ਗਾਂ ਲੈ ਕੇ ਦੇ ਦਈਏ, ਰਲ ਮਿਲ ਕੇ ਇਕੱਠੇ।
ਹੂੰ ਹੂੰ
ਮੈਂ ਆਪਣੇ ਵੱਲੋਂ ਵੀ ਵੀਰੇ ਚਲੋ ਪਰਮਾਤਮਾ ਦੀ ਕਿਰਪਾ ਨਾਲ ਕਰ ਰਹੇ ਹਾਂ, ਮੇਰੇ ਬ੍ਰਦਰ ਬਾਹਰ ਹੈ ਮੇਰਾ ਅਤੇ ਹੋਰ ਸੱਜਣ ਭਰਾ ਰਿਸ਼ਤੇਦਾਰ ਸ ਬਾਹਰ ਆ, ਉਹਨਾਂ ਨੇ ਮੇਰੇ ਮਾਮਾ ਜੀ ਦੇ ਬੇਟੇ ਦੀ ਉਹ ਡਾਇਰੀ ਚਲਾਉਂਦੇ ਆ ਮੱਝਾਂ ਦੀ, ਉਹਨਾਂ ਨਾਲ ਹੁਣ ਗੱਲਬਾਤ ਕਰਕੇ ਜੋ ਵੀ ਜਿੰਨੇ ਜੋਗੇ ਹੋਏ ਕਰਾਂਗੇ।
ਹੂੰ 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 ਹੂੰ
ਨਾਲ ਮੈਂ ਬਾਕੀ ਨੂੰ ਵੀ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਾਂ ਜਿਹੜੇ ਖੇਤ ਜਿਹੜੇ ਦੁਬਾਰਾ ਉਪਜਾਊ ਕਰਨੇ ਨੇ, ਕਿਉਂਕਿ ਫਰਵਰੀ ਤੱਕ ਇਹ ਕਣਕ ਤਾਂ ਬੀਜੀ ਨਹੀਂ ਜਾਣੀ, ਇਹ ਖੇਤ ਤਿਆਰ ਕਰਨ 'ਤੇ ਆਪਾਂ ਨੂੰ ਜਨਵਰੀ ਫਰਵਰੀ ਹੋ ਜਾਣੀ ਹੈ।
ਹੂੰ ਬਿਲਕੁਲ। ਹੂੰ
ਇਹ ਚਾਰ ਪੰਜ ਮਹੀਨੇ ਜਿਹੜਾ ਉਹਨਾਂ ਦਾ ਗੁਜ਼ਾਰੇ ਵਿੱਚ ਆਪਾਂ ਪਸ਼ੂ ਜ਼ਰੂਰ ਕੋਸ਼ਿਸ਼ ਕਰੀਏ, ਜਿੰਨਾ ਕੋਲ ਨਹੀਂ ਤਾਂ ਉਹ ਪਸ਼ੂ, ਕਿਉਂਕਿ ਦੁੱਧ ਦੇ ਨਾਲ ਘਰ ਦਾ ਖਰਚਾ ਚੱਲੂਗਾ, ਕਿਉਂਕਿ ਸਕੂਲ ਬੱਚਿਆਂ ਨੇ ਸਕੂਲ ਜਾਣਾ, ਸਕੂਲ ਨੇ ਫੀਸਾਂ ਨਹੀਂ ਮਾਫ ਕਰਨੀਆਂ ਵੀਰੇ, ਹੈ ਨਾ, ਕਿਉਂ ਸਕੂਲ ਦਾ ਆਪਾਂ ਨੂੰ ਪਹਿਲਾਂ ਹੀ ਪਤਾ ਕੀ ਹਾਲ ਨੇ।
ਹਾਂ, ਕਿਉਂਕਿ ਦੁੱਧ ਦੇ ਨਾਲ ਹੀ ਘਰ ਦਾ ਖਰਚਾ ਚਲਾਉਂਦੇ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਉਹਨਾਂ ਦੀਆਂ ਫੀਸਾਂ, ਆਉਣ ਜਾਣ ਵਾਸਤੇ ਤੇਲ ਲੱਗਣਾ, ਘਰ ਦਾ ਹੋਰ ਬਹੁਤ ਚੀਜ਼ਾਂ ਨੇ ਵੀਰੇ, ਹੈ ਨਾ, ਬਿੱਲ ਯੇ ਉਹ ਚੀਜ਼ਾਂ, ਕਿਸ਼ਤਾਂ ਨੇ ਕਿਸੇ ਦੀਆਂ, ਕਿਸੇ ਦੀ ਮੋਟਰਸਾਈਕਲ ਦੀ ਕਿਸ਼ਤ।
ਹੂੰ ਹੂੰ ਹੂੰ
ਤਾਂ ਆਪਾਂ ਸਾਰੇ ਉਹਨਾਂ ਨੂੰ ਪਸ਼ੂ ਜਿੱਥੇ ਵੀ ਹੋ ਸਕੇ ਪਸ਼ੂ ਵੱਧ ਤੋਂ ਵੱਧ ਡੋਨੇਟ ਕਰੀਏ ਤਾਂ ਉਹਨਾਂ ਦਾ ਗੁਜ਼ਾਰਾ ਚੱਲੀ ਜਾਵੇ, ਘਰ ਵੀ ਬਿਲਡ ਸਾਰਾ ਕੁਝ ਕਰੀ ਜਾਣ, ਖੇਤਾਂ ਵਾਸਤੇ ਤੇਲ ਜਿਹੜਾ ਟਰੈਕਟਰ।
ਹੂੰ ਹੂੰ
ਇੱਕ ਗੱਲ ਹੋਰ ਹੈ ਵੀ ਮੈਂ ਵੀ ਅਪੀਲ ਵੀ ਕਰਦਾ, ਅਸੀਂ ਆਪਣੇ ਪਿੰਡ 'ਚੋਂ ਵੀ ਕਰਾਂਗੇ, ਕਈ ਪਿੰਡਾਂ ਨੇ ਸੁਸਾਇਟੀਆਂ ਬਹੁਤ ਸਟਰੋਂਗ ਨੇ ਪਿੰਡਾਂ ਦੀਆਂ, ਉਹਨਾਂ ਕੋਲ ਟਰੈਕਟਰ ਨੇ, ਸਾਧਨ ਨੇ, ਕਿ ਉਹ ਨਾਲ ਲੈ ਕੇ ਹੁਣੇ ਨਾ ਪਿੰਡ ਦਾ ਚਾਹੇ ਆਪਣਾ ਇੱਕ ਇੱਕ ਘਰ ਤੇ ਲਾਓ, ਦੋ ਸੌ ਲਾਓ, ਪੰਜ ਸੌ ਲਾਓ, ਜਿਹੇ ਜੇ ਪੁੱਜਦਾ, ਜਿਹੇ ਜੇ ਘਰ ਨੂੰ ਸਰਦਾ ਪੁੱਜਦਾ, ਆਪਾਂ ਤੇਲ ਇਕੱਠਾ ਕਰੀਏ, ਕਿਉਂਕਿ ਜਦੋਂ ਹੁਣ ਮਹੀਨੇ ਬਾਅਦ ਪਾਣੀ ਉਤਰਨਾ, ਆਪਣੇ ਉਹ ਸੁਸਾਇਟੀਆਂ ਦੇ ਟਰੈਕਟਰ, ਸੰਦ ਤੇ ਡੀਜ਼ਲ ਲੈ ਕੇ ਆਪਾਂ ਇੱਥੇ ਫਿਰ ਉਸ ਪਿੰਡ ਦੇ ਸਰਪੰਚਾਂ ਨਾਲ ਗੱਲ ਕਰਕੇ ਆਪਾਂ ਇਹ ਪੈਲੀਆਂ ਉਪਜਾਊ ਕਰਨੀਆਂ ਨੇ।
ਬਿਲਕੁਲ। ਹੂੰ ਹੂੰ ਡੀਜ਼ਲ। ਹਾਂ ਹਾਂ ਹੂੰ ਹੂੰ
ਆਪਣੀ ਆਪਣੀ ਸੁਸਾਇਟੀ ਜਾਂ ਕੋਈ ਪੰਚਾਇਤ ਸਟਰੋਂਗ ਹੈ, ਉਹ ਇੱਕ ਪਿੰਡ ਚੋਂ ਜੇ ਚਾਰ ਘਰ ਰਾਜੀ ਬਾਜੀ ਨੇ ਤਾਂ ਆਪਣੇ ਪੰਜ ਸੱਤ ਟਰੈਕਟਰ ਦਸ, ਕਿਉਂਕਿ ਇਸ ਟਾਈਮ ਟਰੈਕਟਰਾਂ ਦੀ ਜਿਹੜੇ ਲੋੜ ਨਹੀਂ ਗੀ, ਕਿਉਂਕਿ ਹੈ ਨਾ ਤੇ ਵੱਧ ਤੋਂ ਵੱਧ ਝੋਨਾ ਵੀ ਬਹੁਤ ਛੇਤੀ ਵੱਢਿਆ ਜਾਣਾ ਤੇ ਉਹਦੇ ਨਾਲ ਹੀ ਹਫ਼ਤੇ 'ਚ ਕਣਕ ਬੀਜੀ ਜਾਂਦੀ ਹੈ।
ਹਾਂ ਲੋੜ ਨਹੀਂ ਹੈ ਹੁਣ, ਹੈ ਨਹੀਂ ਬਿਲਕੁਲ। ਵੱਡਾ ਜਾਣਾ। ਬਿਲਕੁਲ।
ਮੁੜ ਕੇ ਲਾ ਲਓ ਆਪਾਂ ਨਵੰਬਰ ਪੰਦਰਾਂ ਤੋਂ ਬਾਅਦ ਆਪਣੇ ਕੋਲ ਜਨਵਰੀ ਫਰਵਰੀ ਤੱਕ ਟਰੈਕਟਰ ਵਿਹਲੇ ਨੇ, ਤਾਂ ਆਪਾਂ ਵੱਧ ਤੋਂ ਵੱਧ ਟਰੈਕਟਰ ਤੇ ਡੀਜ਼ਲ ਵਾਸਤੇ ਇੱਕ ਇੱਕ ਘਰ ਕੋਈ ਵੀ ਯਾਰ ਜਿਹੜਾ ਕੋਈ ਸੌ ਦੇ ਸਕਦਾ, ਪੰਜ ਸੌ ਦੇ ਸਕਦਾ, ਪੈਸਾ ਇਕੱਠਾ ਕਰਕੇ ਡੀਜ਼ਲ ਪੰਪ ਵਾਲੇ ਨਾਲ ਠੇਕਾ ਕਰ ਲਈ, ਉਹ ਵੀ ਆਪਾਂ ਨੂੰ ਕੋਈ ਦੋ ਚਾਰ ਰੁਪਈਏ ਸਸਤਾ ਦੇ ਦੂਗਾ।
ਹਾਂ ਹੂੰ ਬਿਲਕੁਲ। ਹਾਂ
ਤੇ ਆਪਾਂ ਉਹ ਇੱਕ ਖੇਤ ਵੀ ਆਬਾਦ ਕਰਨੇ ਨੇ ਤੇ ਉਹਨਾਂ ਨੂੰ ਪਸ਼ੂ ਜ਼ਰੂਰ ਯਾਰ, ਜਿਹਦੇ ਕੋਲ ਕੋਈ ਪਸ਼ੂ ਨਹੀਂ ਬਚਿਆ ਜਾਂ ਜਿਹਦੇ ਕੋਲ ਹੈ ਹੀ ਨਹੀਂ ਸੀ ਪਸ਼ੂ, ਉਹਦਾ ਗੁਜ਼ਾਰਾ ਕਰਨ ਵਾਸਤੇ ਉਹਨੂੰ ਪਸ਼ੂ ਦੇ ਦਈਏ ਕੋਈ ਕਿ ਭਾਈ ਉਹਦਾ, ਕਿਉਂਕਿ ਇੱਕ ਯਾਰ ਬਈ ਜੇ ਮੱਝ ਪੰਦਰਾਂ ਵੀਹ ਕਿਲੋ ਦੁੱਧ ਦਿੰਦੀ ਹੈ, ਦੋ ਚਾਰ ਕਿਲੋ ਆਪ ਘਰੇ ਰੱਖੂਗਾ, ਦਸ ਬਾਰਾਂ ਕਿਲੋ ਵੀ ਦੁੱਧ ਪਾਊਗਾ, ਸੱਠ ਸੱਤਰ ਰੁਪਏ ਕਿਲੋ ਦੁੱਧ ਹੈ, ਤਾਂ ਉਹਦਾ ਗੁਜ਼ਾਰਾ ਚੱਲੂਗਾ।
ਹੂੰ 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 ਬਿਲਕੁਲ ਵੇਚ ਬਿਲਕੁਲ।
ਬਈ ਇਹ ਅਪੀਲ ਹੈ ਕਿ ਸਾਰੇ,
ਹੂੰ ਅੱਛਾ, ਇੱਕ ਚੀਜ਼ ਹੋਰ ਮੰਨਦੇ ਹੋ ਤੁਸੀਂ ਵੀ ਕਲਾਕਾਰ ਦੇ ਤੌਰ ਤੇ ਕਿ ਯਾਰ ਮਾਰਾਂ ਹਮੇਸ਼ਾ ਐਸੀਆਂ ਪੰਜਾਬ ਤੇ ਹੀ ਪੈਂਦੀਆਂ ਨੇ, ਕਿਉਂਕਿ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਜਾਣਬੁੱਝ ਕੇ ਸਰਕਾਰਾਂ ਐਸਾ ਕੁਝ ਕਰਦੀਆਂ ਨੇ?
ਮੈਂ ਤਾਂ ਵੀਰੇ ਹੁਣ ਤਾਂ ਹੀ ਉਹ ਗੱਲ ਕਹਿ ਕੇ ਹਟਿਆ ਕਿ ਪੰਜਾਬ ਨਹੀਂ ਡੋਬਦਾ, ਸਿਸਟਮ ਡੋਬਦਾ।
ਹਾਂ
ਮੈਂ ਤਾਂ ਇਹਨੂੰ ਮੈਨ ਮੇਡ ਹੀ ਕਹਿਣਾ। ਜੇ ਸਰਕਾਰਾਂ ਜਾਗੀਆਂ ਹੋਣ, ਜੇ ਮੀਟਿੰਗਾਂ ਲੈ ਕੇ ਪਹਿਲਾਂ ਹੀ ਅਫਸਰਾਂ ਦੀਆਂ ਦਰਿਆਵਾਂ ਦੇ ਬੰਨ ਜਾਂ ਦਰਿਆ ਨਦੀਆਂ ਸਾਫ਼, ਉਹ ਰਾਜਸਥਾਨ ਵਾਲੇ ਪਿੱਟ ਦੇ ਕਹਿੰਦੇ ਪਾਣੀ ਨਹੀਂ ਆਇਆ ਉਧਰ ਪਾਣੀ।
ਹਾਂ ਹਾਂ ਹੂੰ ਹੂੰ
ਤੇ ਯਾਰ ਸਰ ਇੱਕ ਪੰਜਾਬ ਵੇਖੋ ਆਜ਼ਾਦੀ ਵੇਲੇ ਹਰ ਵੱਢਿਆ ਚੀਰਿਆ ਪੰਜਾਬ ਗਿਆ ਵਿਚਾਲਿਓਂ, ਹੈ ਨਾ, ਲੋਕਾਂ ਲਈ ਲੋਕ ਆਜ਼ਾਦ ਹੋਏ, ਅਸੀਂ ਉਜੜੇ।
ਹੂੰ ਹਾਂ
ਸਾਡੇ ਬਜ਼ੁਰਗ ਤਾਂ ਕਹਿੰਦੇ ਨਾ ਵੀ ਹੱਲੇ ਹੱਲੇ ਕਹਿੰਦੇ ਆ, ਅਸੀਂ ਲੋਕ ਦੁਨੀਆ ਸਾਰੇ ਆਜ਼ਾਦ ਕਹਿੰਦੇ ਨੇ, ਸਾਡੇ ਬਜ਼ੁਰਗ ਹੱਲਾ ਕਹਿੰਦੇ ਨਾ, ਹੱਲਿਆਂ ਵੇਲੇ ਅਸੀਂ ਉਜੜੇ, ਪਰ ਅਸੀਂ ਫਿਰ ਵੀ ਕਦੇ ਭਾਰਤ ਮੁਲਕ ਨੂੰ ਸਾਡੇ ਨੂੰ ਇਹਨੂੰ ਪਿੱਠ ਨਹੀਂ ਵਿਖਾਈ।
ਹੂੰ ਬਿਲਕੁਲ। ਹੱਲੇ ਹੱਲਾ ਹੱਲਾ ਕਹਿੰਦੇ ਹੱਲਾ। ਹਾਂ ਹੂੰ ਹੂੰ
ਫੌਜ ਚ ਲਾ ਲਓ, ਅਨਾਜ ਦੇ ਵਿੱਚ ਲਾ ਲਓ, ਅੱਜ ਸਾਡਾ ਕੌਣ ਵਾਲੀ ਵਾਰਸ?
ਬਿਲਕੁਲ।
ਅੱਜ ਵੀਹ ਮਹੀਨਾ ਹੋ ਚੱਲਿਆ, ਕਿਸੇ ਦਾ ਕੋਈ ਯਾਰ ਕੋਈ ਪੈਕੇਜ ਛੱਡੋ ਯਾਰ, ਕੋਈ ਗੇੜਾ ਹੀ ਮਾਰ ਜਾਓ, ਹੈ ਨਾ।
ਹੂੰ ਹੂੰ
ਪੰਜਾਬ ਆਪਣੇ ਆਪ ਨਾਲ ਹੀ ਸੈਲਫ ਆਪਣੇ ਆਪ ਨੂੰ ਖੜਾ ਕਰ ਰਿਹਾ, ਲੜਦਾ ਉੱਠਦਾ, ਹੈ ਨਾ।
ਲੜਦਾ ਉੱਠਦਾ। ਹਾਂ
ਵੀ ਇਹ ਤਾਂ ਦਰਦ ਤਾਂ ਰਹੂਗਾ ਹੀ, ਤਾਂ ਹੀ ਤਾਂ ਫਿਰ ਯਾਰ ਲੋਕੀ ਕਹਿੰਦੇ ਯਾਰ ਇਹ ਬੜਾ ਅੱਖਾਂ ਕੱਢਦੇ ਆ ਦਿੱਲੀ ਨੂੰ।
ਹਾਂ
ਵੀਰੇ ਸਾਡੇ ਜ਼ਖਮਾਂ 'ਤੇ ਮੱਲਮ ਕਦੋਂ ਲਾਈ ਆ ਅਸੀਂ?
ਹਾਂ
ਤੁਸੀਂ ਠੀਕ ਤਾਂ ਕੀ ਕਰਨੇ ਨੇ, ਤੁਸੀਂ ਤਾਂ ਸਾਡੇ ਸਗੋਂ ਮੱਲਮ ਜੇ ਜ਼ਖਮ ਆ ਨਾ, ਤੁਸੀਂ ਤਾਂ ਕਰੇਦਦੇ ਹੋ ਉਹਨੂੰ, ਜੇ ਮਾੜਾ ਜਿਹਾ ਖਰੀਂਡ ਆਉਣ ਲੱਗ ਜਾਂਦਾ ਤੁਸੀਂ ਫਿਰ ਪੱਟਦੇ ਹੋ, ਉਹ ਸਾਡੇ ਫੇਰ ਜਿਹੜੀ ਉਹ ਪੀਕ ਪੈਂਦੀ ਆ, ਫਿਰ ਉਹ ਜ਼ਹਿਰ ਤੁਹਾਡੇ 'ਤੇ ਨਿਕਲਣੀ, ਸਾਨੂੰ ਪਰ ਅੱਖਾਂ 'ਤੇ ਕੱਢਾਂਗੇ।
ਹਾਂ ਅਚੇੜਦੇ। ਹਾਂ ਹਾਂ
ਤੇ ਅਸੀਂ ਤਾਂ ਲੜਨਾ ਲੜਨਾ ਇਹੀ ਹੈ ਨਾ ਸਾਡੇ ਤਾਂ ਉਹਨੂੰ, ਸਾਨੂੰ ਤਾਂ ਯਾਰ ਬਾਬਾ ਦੀਪ ਸਿੰਘ ਲੜਨਾ ਸਿਖਾ ਗਏ, ਸਾਨੂੰ ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ, ਇਹ ਕਿਵੇਂ ਖੋਲੋਗੇ ਤੁਸੀਂ?
ਹਾਂ ਹਾਂ ਹੂੰ
ਹਨਾ, ਤੁਸੀਂ ਜਿਵੇਂ ਮਰਜ਼ੀ ਆਈ ਜਾਓ, ਜਿੰਨਾ ਟਾਈਮ ਸਾਹ ਨੇ ਨਾ ਪੰਜਾਬ ਨੂੰ ਕੋਈ ਉਜਾੜ ਸਕਿਆ ਨਾ ਉਜੜਨਾ।
ਹਾਂ
ਹਾਂ ਤੁਸੀਂ ਡੇਗਦੇ ਹੋ, ਅਸੀਂ ਉਦੋਂ ਵੱਧ ਜ਼ੋਰ ਨਾਲ ਖੜੇ ਹੁੰਦੇ ਹਾਂ, ਅਸੀਂ ਫੁੱਟਬਾਲ ਹਾਂ, ਜਿੰਨਾ ਥੱਲੇ ਮਾਰੋਗੇ ਉਹਨਾਂ ਉੱਪਰ ਜਾਵਾਂਗੇ, ਸਪਰਿੰਗ ਵਾਲਾ ਕੰਮ ਆ ਸਾਡਾ।
ਹਾਂ ਸਪਰਿੰਗ ਵਾਲਾ ਕੰਮ। ਹਾਂ ਵੀ ਤੜ
ਹਾਂ, ਪਰ ਇੱਕ ਚੀਜ਼ ਵਾਲਾ ਪਤਾ ਨਹੀਂ ਇਹਨਾਂ ਨੂੰ ਅੱਜ ਤੱਕ ਬਈ ਯਾਰ ਸਮਝ ਕਿਉਂ ਨਹੀਂ ਲੱਗੀ ਕਿ ਯਾਰ ਇਹ ਕਿਸੇ ਤੋਂ ਨਹੀਂ ਦੱਬੀ, ਅਸੀਂ ਕਿਉਂ ਪੰਗਾ ਲੈ।
ਹਾਂ
ਜੇ ਸਾਡੇ ਨਾਲ ਪਿਆਰ ਨਾਲ ਆਉਣ, ਸਾਡੀਆਂ ਸਾਡੇ ਜ਼ਖਮਾਂ ਨੂੰ ਮੱਲਮ ਲਾਣ ਵੀ ਹਾਂ ਯਾਰ ਦੱਸੋ ਤੁਹਾਨੂੰ ਕੀ ਚਾਹੀਦਾ, ਕਿੱਡੀ ਕੁ ਗੱਲ ਆ ਹਨਾ।
ਹਾਂ
ਜੇ ਸਾਡੇ ਤੇ ਅੱਜ ਪੰਜ ਲੱਖ ਕਰੋੜ ਕਰਜ਼ਾ, ਸਾਡੇ ਭਾਰਤ ਵਾਸਤੇ ਪੰਜ ਲੱਖ ਇੱਕ ਵਾਰ ਕਾਂਟਾ ਮਾਰਨਾ ਯਾਰ, ਪੰਜ ਲੱਖ ਛੱਡੋ, ਇਕੱਲੇ ਕਿਸਾਨਾਂ ਦੀ ਮਾਰ ਦਿਓ ਯਾਰ।
ਹੂੰ
ਤੁਸੀਂ ਯਾਰ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਇੱਕ ਬੰਦੇ ਦਾ, ਇੱਕ ਇੱਕ ਬੰਦੇ ਦਾ ਮਾਫ ਕਰ ਦਿੰਦੇ ਹੋ ਬਿਜ਼ਨਸਮੈਨ ਦਾ। ਤੋ ਸਾਰੇ ਜਿਮੀ ਕਿਸਾਨਾਂ ਦਾ ਸਾਡਿਆਂ ਦਾ ਯਾਰ ਪਤਾ ਨਹੀਂ ਲੱਖ ਹੈਗਾ ਵੀ ਕਿ ਨਹੀਂ, ਲੱਖ ਕਰੋੜ ਤੇ ਕਰਜ਼ਾ ਮਾਫ ਕਰ ਲਓ।
ਹਾਂ
ਲੈ ਮੋਦੀ ਕੱਲ ਨੂੰ ਸਰਕਾਰ ਬਣਾ ਜੇ, ਅਸੀਂ ਤਾਂ ਇੰਨੇ ਦਰਿਆ ਦਿਲ ਬੰਦੇ ਆ, ਇਹਨਾਂ ਇਹ ਤਰਲੋ ਮੱਛੀ ਹੋਏ ਫਿਰਦੇ ਆ ਇੰਨੇ ਸਾਲਾਂ ਦੇ ਵੀ ਸਰਕਾਰ ਸਰਕਾਰ।
ਹੂੰ ਹਾਂ ਬਿਲਕੁਲ।
ਤੁਸੀਂ ਇੱਕ ਆ ਇਕੱਲਾ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿਓ, ਤੁਹਾਨੂੰ ਹੱਥਾਂ ਤੇ ਚੱਕ ਲੈਣਗੇ। ਇਹ ਤਾਂ ਇੰਨੇ ਦਰਿਆ ਦਿਲ ਬੰਦੇ ਨੇ, ਕਰੋ ਤਾਂ ਸੀ, ਕਰਦੇ ਤੁਸੀਂ ਹੈ ਨਹੀਂ।
ਕਰੋ ਤਾਂ ਸਹੀ ਪੰਜਾਬ ਲਈ। ਹਾਂ
ਗੋਦੀ ਮੀਡੀਆ, ਨੈਸ਼ਨਲ ਮੀਡੀਆ ਬਈ ਕਿੰਨੀ ਬੇਰੁਖੀ ਦਿਖਾ ਰਿਹਾ।
ਹੂੰ
ਗੁਜ ਅਤੇ ਆਪਣੇ ਬਿਹਾਰ 'ਚ ਹੜ੍ਹ ਆਉਂਦੇ ਨੇ, ਵੱਡੀਆਂ ਵੱਡੀਆਂ ਡਿਬੇਟਾਂ ਚੱਲ ਪੈਂਦੀਆਂ ਨੇ ਹਨਾ, ਵੱਡੇ ਵੱਡੇ ਜਿਹੜੇ ਪੱਤਰਕਾਰ ਆ ਉੱਥੇ ਸਟੂਡੀਓ 'ਚ ਬੈਠੇ, ਉਹ ਉੱਥੇ ਬੋਟਾਂ ਦੇ ਵਿੱਚ ਚੜ੍ਹ ਕੇ ਲੱਗੇ ਹੁੰਦੇ ਆ ਦਿਖਾਉਣ, ਤੇ ਪੰਜਾਬ ਨਹੀਂ ਦਿਸਦਾ ਇਹਨਾਂ ਨੂੰ।
ਹੂੰ ਹੂੰ ਹੂੰ
ਪੰਜਾਬ ਪਤਾ ਕਿਉਂ ਨਹੀਂ ਦਿਖਦਾ? ਜਦੋਂ ਪੰਜਾਬ ਦਾ ਗਰਾਊਂਡ ਰਿਐਲਿਟੀ ਦਿਖਾਉਣਗੇ ਤਾਂ ਦੁਨੀਆ ਨੂੰ ਪਤਾ ਲੱਗੂਗਾ ਕਿ ਪੰਜਾਬ ਐਂ ਕੰਮ ਕਰਦਾ।
ਹੂੰ
ਤੁਸੀਂ ਕਹਿੰਦੇ ਹੋ ਉੱਥੇ ਦਿੱਲੀ ਵਾਲੇ ਕਹਿੰਦੇ ਅਸੀਂ ਪੰਜਾਬ 'ਚ ਅਨਾਜ ਭੇਜ ਰਹੇ ਹਾਂ, ਉਹ ਅਨਾਜ ਤਾਂ ਇੱਥੇ ਤੁਸੀਂ ਦੱਸੋ ਤੁਹਾਨੂੰ ਕਿੰਨਾ ਚਾਹੀਦਾ?
ਹੂੰ
ਦਿੱਲੀ ਵੀ ਡੁੱਬ ਗਈ ਗੱਲ ਪਰਸੋਂ ਦੀ, ਤੁਹਾਨੂੰ ਦੱਸੋ ਕਿੰਨਾ ਚਾਹੀਦਾ?
ਹਾਂ
ਸਾਨੂੰ ਅਨਾਜ ਨਹੀਂ, ਸਾਨੂੰ ਤਾਂ ਮੱਲਮ ਜਿਹੜੀ ਸਾਡੇ ਜਿਹੜਾ ਸਾਨੂੰ ਪੈਕੇਜ ਸਾਡੇ ਸਾਡੇ ਮੋੜ ਵਸੇਬੇ ਵਾਸਤੇ ਸਾਨੂੰ ਉਹ ਤੁਸੀਂ ਤਾਂ ਸਾਨੂੰ ਇਹਨੂੰ ਕਹਿੰਦਾ ਮਜ਼ਾਕ ਕਰਦੇ ਹੋ ਸਾਡੇ ਨਾਲ।
ਹਾਂ
ਪਿਛਲੇ ਸਾਲ ਉਦੋਂ ਤੇਜ਼ ਕੀ ਹੈ, ਸਾਨੂੰ ਯਾਰ ਅਠਾਹਠ ਸੌ ਰੁਪਇਆ ਦੇ ਰਹੇ ਹੋ ਤੁਸੀਂ, ਉਹ ਵੀ ਕਿਸੇ ਨੂੰ ਮਿਲਿਆ ਕਿਸੇ ਨੂੰ ਨਹੀਂ।
ਹਾਂ ਹਾਂ
ਸਾਡੀ ਸੱਤ ਹਜ਼ਾਰ ਦਾ ਲਵਾਈ ਹੈ ਝੋਨੇ ਦੀ।
ਹਾਂ ਬਿਲਕੁਲ।
ਤੁਸੀਂ ਤੁਸੀਂ ਯਾਰ ਤੁਸੀਂ ਜਾਂ ਤਾਂ ਤੁਸੀਂ ਤਾਂ ਮਜ਼ਾਕ ਮਤਲਬ ਕਹਿੰਦੇ ਨਾ ਵੀ ਮਜ਼ਾਕ ਕਰਨਾ, ਕਿਸੇ ਨੂੰ ਮਜ਼ਾਕ ਕਰਨਾ ਵੀ ਯਾਰ ਘਰ ਦੇ ਬਾਹਰ ਕਿਸੇ ਨੂੰ ਜਾਣ ਕੇ ਟੱਚਰ ਮਾਰਨੀ, ਟੌਂਚ ਮਾਰਨੀ, ਇਹ ਤੁਸੀਂ ਸਾਡੇ ਨਾਲ ਉਹ ਮਾਰਦੇ ਹੋ।
ਹਾਂ ਹਾਂ ਉਹ ਕਰਦੇ।
ਪਰ ਕੋਈ ਨਹੀਂ, ਅਸੀਂ ਖੜੇ ਹਾਂ।
ਹੂੰ ਹਰ ਹਰ ਰੋਜ਼ ਫਿਰਦੇ ਉਹਨਾਂ ਨੇ, ਫਿਰ ਵੀ ਮੈਨੂੰ ਲੱਗਦਾ ਲੋਕ ਤਾਂ ਫਿਰ ਵੀ ਚੜ੍ਹਦੀ ਕਲਾ 'ਚ ਨੇ। ਲੋਕ ਅੱਜ ਵੀ ਅੰਦਰ ਜਾ ਕੇ ਆਪਾਂ ਗੱਲਬਾਤ ਕਰਕੇ।
ਮੈਂ ਕਿਹਾ ਜਮੀ ਆਪਾਂ ਗਏ ਹਾਂ, ਇੰਨੀ ਚੜ੍ਹਦੀ ਕਲਾ ਯਾਰ ਬਾਈ।
ਹਾਂ
ਉਹ ਕਹਿੰਦਾ ਮਤਲਬ ਅੰਦਰੋਂ ਇੱਕ ਵਾਰ ਤਾਂ ਧਾਹ ਨਿਕਲਦੀ ਹੈ, ਕਹਿੰਦਾ ਸਰਕਾਰਾਂ ਨੇ ਕੁਛ ਨਹੀਂ ਕਰਨਾ, ਕਹਿੰਦਾ ਸੇਵਾ ਸਾਨੂੰ ਜਿਹੜੇ ਵੀ ਸੰਸਥਾਵਾਂ ਨੇ ਦੇਈ ਜਾਣੀ ਹੈ, ਹੜ੍ਹ ਆਈ ਜਾਣੇ ਨੇ, ਅਸੀਂ ਡੁੱਬੀ ਜਾਣਾ।
ਹਾਂ
ਯਾਰ ਇਹ ਗੱਲ ਕਹਿਣੀ ਇੱਕ ਸਰਕਾਰ ਦੇ ਮੂੰਹ ਤੇ ਚਪੇੜ ਹੈ ਕਿ ਅਸੀਂ ਡੁੱਬੀ ਜਾਣਾ, ਸਰਕਾਰਾਂ ਆਈ ਜਾਈ ਜਾਣੀਆਂ ਨੇ ਤੇ ਅਸੀਂ ਹੜ੍ਹ ਆਈ ਜਾਣਾ, ਅਸੀਂ ਡੁੱਬੀ ਜਾਣਾ, ਤੇ ਸੇਵਾ ਸੰਗਤ ਨੇ ਕਰੀ ਜਾਣੀ ਹੈ।
ਬਿਲਕੁਲ, ਬਹੁਤ ਡੂੰਘੀ ਗੱਲ ਆ, ਬਹੁਤ ਡੂੰਘੀ ਹੈ। ਹਾਂ ਹੂੰ ਹੂੰ
ਮਤਲਬ ਸਰਕਾਰ ਦੇ ਮੂੰਹ ਤੇ ਚਪੇੜ ਹੈ ਤਾਂ ਯਾਰ ਪੰਜਾਬ ਡੁੱਬ ਰਿਹਾ ਇਹਨਾਂ ਦਾ।
ਹੂੰ
ਕੱਲ ਪਰਸੋਂ ਦਾ ਰਫੜ ਪਿਆ ਚੰਡੀਗੜ੍ਹ, ਕੁਰਸੀ ਇਹਦੀ ਹੋ ਗਈ, ਕੁਰਸੀ ਮੇਰੀ, ਕੁਰਸੀ ਪਿੱਛੇ ਲੜੀ ਜਾਂਦੇ, ਕੋਈ ਬਿਮਾਰ ਪੈ ਜਾਂਦਾ, ਕੋਈ ਕੁਛ ਹੋ ਜਾਂਦਾ ਯਾਰ। ਹੈਂ, ਇੱਕ ਬੰਦੇ ਕੋਲ ਕੋਈ ਅਹੁਦਾ ਨਹੀਂ, ਹਾਰਿਆ ਹੋਇਆ ਦਿੱਲੀ ਦਾ ਨਕਾਰਿਆ ਹੋਇਆ ਬੰਦਾ ਸਾਡੀ ਯਾਰ ਸੀਐਮ ਦੀ ਸਿਕਿਉਰਿਟੀ ਲੈ ਕੇ ਯਾਰ ਬਾਰਡਰਾਂ ਤੇ ਫਿਰਦਾ ਯਾਰ, ਕਿਸੇ ਗੱਲ ਨਹੀਂ ਬਾਤ ਨਹੀਂ।
ਹਾਂ
ਜਾਂ ਤਾਂ ਪੈਕੇਜ ਦਵਾਵੇ ਦਿੱਲੀ ਤੋਂ, ਜਾਂ ਜੇ ਸਰਕਾਰ ਚਲਾਉਂਦਾ ਹੈ, ਜੇ ਇਹ ਸਰਕਾਰ ਚਲਾਉਂਦਾ, ਲਾਲਾ ਜੀ ਸਾਡੇ ਸਰਕਾਰ ਚਲਾ ਰਹੇ ਨੇ ਸੁਪਰੀਮੋ ਜੀ, ਤਾਂ ਸਾਨੂੰ ਪੈਕੇਜ ਦੇ ਦੇਣਾ।
ਹਾਂ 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 ਬਿਲਕੁਲ।
ਸੀਐਮ ਸਾਹਿਬ ਕਹਿੰਦੇ ਨਾ ਕਿ ਪੰਜਾਬ ਪੰਜਾਬ ਕੋਲ ਵਾਧੂ ਪੈਸਾ ਹੈ, ਖਜ਼ਾਨੇ ਕਦੇ ਖਾਲੀ ਨਹੀਂ ਹੁੰਦੇ, ਤਾਂ ਫਿਰ ਤੁਸੀਂ ਹੁਣ ਸੀਐਮ ਰਾਹਤ ਫੰਡ ਕਿਉਂ ਮੰਗਦੇ ਹੋ?
ਬਿਲਕੁਲ।
ਤੁਹਾਨੂੰ ਰਾਹਤ ਫੰਡ ਕਿਉਂ ਦਈਏ? ਅਸੀਂ ਸਾਡੀਆਂ ਸੰਸਥਾਵਾਂ ਨੇ, ਬੜੂ ਸਾਹਿਬ ਨਾਲ ਅਸੀਂ ਕਰ ਰਹੇ ਹਾਂ ਕੰਮ, ਹੇਮਕੁੰਡ ਸੰਸਥਾ ਹੋ ਗਈ, ਗਲੋਬਲ ਸਿੱਖਸ ਹੋ ਗਏ, ਖਾਲਸਾ ਏਡ ਹੋ ਗਈ, ਅਸੀਂ ਉਹਨੂੰ ਦੇਵਾਂਗੇ। ਉਹ ਤੁਹਾਡੇ ਵਾਂਗੂ ਆਪਣੀਆਂ ਫੋਟੋਆਂ ਲਾ ਕੇ ਤਾਂ ਨਹੀਂ ਦੇ ਰਹੇ। ਘੱਟੋ ਘੱਟ ਜੇ ਹੰਡਰਡ ਪਰਸੈਂਟ ਆ ਰਿਹਾ ਤਾਂ ਉਹਦੇ 'ਚ ਸਗੋਂ ਇੱਕ ਰੁਪਈਆ ਆਪਣਾ ਇੱਕ ਸੌ ਇੱਕ ਕਰਕੇ ਦੇ ਰਹੇ ਆ। ਤੋ ਤੁਹਾਨੂੰ ਜੇ ਸੌ ਦਿੱਤਾ ਤਾਂ ਤੁਸੀਂ ਦਸ ਦੇਣੇ ਨੇ, ਤਾਂ ਐਡ ਚਲਾਣੀ ਹੈ ਤੁਸੀਂ ਗੁਜਰਾਤ 'ਚ ਆਪਦੀਆਂ ਫੋਟੋਆਂ ਲਾ ਕੇ।
ਜੀ ਜੀ। ਸੋ ਬਾਈ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਬਾਈ Galav Waraich ਹੋਰੀ ਮੇਰੇ ਨਾਲ ਸੀ, ਗੱਲਬਾਤ ਤੇ ਕੀਤੀ ਕਿਉਂਕਿ ਕਲਾਕਾਰ ਭਾਈਚਾਰੇ ਦਾ ਜੋ ਯੋਗਦਾਨ ਇਸ ਵੇਲੇ ਹੜ੍ਹ ਪੀੜਤਾਂ ਦੇ ਹੱਕ ਦੇ ਵਿੱਚ ਰਿਹਾ, ਉਹਦੇ ਤੇ ਸ਼ਲਾਘਾ ਕਰਨੀ, ਸ਼ਲਾਘਾ ਕਰਨੀ, ਸਲੂਟ ਕਰਨਾ ਬਣਦਾ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।